ਆਓ ਜੀ। ਆਜੋ ਡਾਕਟਰ, ਪਲੀਜ਼ ਕਮ। ਆਜੋ, ਆਜੋ ਸਾਰੇ ਜਣੇ। ਇਹ ਤਾਂ ਬੈਸਟ ਹੁੰਦਾ ਹੈ।
ਕਿੱਥੇ ਗਏ?
ਅੱਜ ਪਾਵਨ ਲੋਹੜੀ ਦਾ ਤਿਉਹਾਰ ਤੇ ਮਾਘੀ ਜਿਹੜਾ ਕੱਲ੍ਹ ਆਉਣ ਵਾਲਾ ਤਿਉਹਾਰ ਹੈ, ਮੈਂ ਸਾਰੇ ਅੰਮ੍ਰਿਤਸਰ ਦੇ ਵਾਸੀਆਂ ਨੂੰ ਇਹਦੀ ਮੁਬਾਰਕਾਂ ਦਿੰਦਾ ਹੈਗਾ। ਲੋਹੜੀ ਇੱਕ ਨਵੀਂ ਰੁੱਤ, ਨਵੀਂ ਆਗਾਜ਼, ਨਵਾਂ ਸੀਜ਼ਨ ਦਾ ਇੱਕ ਆਮਦ ਦਾ ਇੱਕ ਤਿਉਹਾਰ ਮਨਾਇਆ ਜਾਂਦਾ ਹੈ। ਬਟ ਇੱਥੇ ਆਪਾਂ ਸਿਵਲ ਹਸਪੀਟਲ ਦੇ ਵਿੱਚ ਇੱਕ ਧੀਆਂ ਦੀ ਲੋਹੜੀ ਮਨਾ ਰਹੇ ਹਾਂ, ਜੋ ਇੱਕ ਰੈਵੋਲੂਸ਼ਨਰੀ ਕਨਸੈਪਟ ਹੈ, ਕਿਉਂਕਿ ਸਭ ਨੂੰ ਪਤਾ ਹੈ ਕਿ ਅਗਰ ਜਿਹੜੇ ਸਮਾਜ ਦੇ ਵਿੱਚ ਅਗਰ ਧੀਆਂ ਸਸ਼ਕਤ ਹੋਣ, ਪੜ੍ਹੀਆਂ ਲਿਖੀਆਂ ਹੋਣ ਤੇ ਸੁਰੱਖਿਅਤ ਹੋਣ, ਉਹ ਸਮਾਜ ਬਹੁਤ ਉੱਚਾ ਉੱਠਦਾ ਹੈ। ਸੋ ਇਹ ਲੋਹੜੀ ਦੀ ਅੱਗ ਨੂੰ ਆਪਾਂ ਇੱਕ ਮਨ 'ਚ ਇਹੋ ਜਿਹੀ ਅੱਗ ਬਣਾ ਲਈਏ ਕਿ ਆਪਾਂ ਆਪਣੀ ਧੀਆਂ ਨੂੰ ਬਰਾਬਰ ਦਾ ਹੱਕ ਦੇਣਾ ਹੈ, ਉਹਨਾਂ ਨੂੰ ਇੱਕ ਪੂਰੀ ਐਜੂਕੇਸ਼ਨ ਦੇਣੀ ਹੈ, ਤਾਂ ਜੋ ਸਮਾਜ ਵਿੱਚ ਕਾਫੀ ਉੱਚੇ ਖੜ੍ਹੇ ਹੋਣ, ਤਾਂ ਸਾਡਾ ਸਮਾਜ ਓਨਾ ਹੀ ਸਟਰੋਂਗ ਬਣੇਗਾ। ਸੋ ਇਸੇ ਕਨਸੈਪਟ ਨਾਲ ਆਪਾਂ ਅੱਜ ਇੱਥੇ ਲੋਹੜੀ ਮਨਾ ਰਹੇ ਹਾਂ ਤੇ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਬੀਇੰਗ ਅ ਸਿਵਲ ਸਰਜਨ ਆਪਾਂ ਧੀਆਂ ਲਈ, ਲੜਕੀਆਂ ਲਈ, ਔਰਤਾਂ ਲਈ ਬਹੁਤ ਸਾਰੀਆਂ ਸਕੀਮਾਂ ਚਲਾਉਂਦੇ ਹਾਂ, ਤਾਂ ਕਿ ਉਹ ਅੱਗੇ ਆਪਣੇ ਫਿਊਚਰ ਦੇ ਵਿੱਚ ਜਾ ਕੇ ਕੁਝ ਅੱਛਾ ਕਰ ਸਕਣ ਤੇ ਮਰਦਾਂ ਨਾਲ ਮੋਢੇ ਨਾਲ ਮੋਢਾ ਮਿਲਾ ਕੇ ਚੱਲ ਸਕਣ। ਬੀਇੰਗ ਮੇਲ, ਮੈਂ ਸਭ ਨੂੰ ਰਿਕੁਐਸਟ ਕਰਾਂਗਾ ਕਿ ਸਾਰਿਆਂ ਨੂੰ, ਔਰਤ ਨੂੰ ਇੱਕ ਬਰਾਬਰੀ ਦਾ ਹੱਕ ਵੀ ਦਿੱਤਾ ਜਾਏ, ਤਾਂ ਜੋ ਆਪਾਂ ਇਹ ਗੁਰੂ ਨਾਨਕ ਦੇਵ ਜੀ ਨੇ ਵੀ ਕਿਹਾ, "ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ", ਕਿਉਂਕਿ ਇਹ ਔਰਤਾਂ ਹੀ ਹੈ ਸਾਡੀ ਮਾਵਾਂ, ਭੈਣਾਂ, ਮਾਸੀਆਂ, ਜਿਹੜੀਆਂ ਕਿ ਜਿਨ੍ਹਾਂ ਨੇ ਵੱਡੇ ਵੱਡੇ ਰਾਜਾਨਾਂ ਨੂੰ ਜਨਮ ਦਿੱਤਾ ਹੈਗਾ। ਸੋ ਆਪਾਂ ਇਹਨਾਂ ਦੀ ਰਿਸਪੈਕਟ ਕਰੀਏ ਤੇ ਲੋਹੜੀ ਦੇ ਤਿਉਹਾਰ ਤੇ ਮਾਘੀ ਦੇ ਤਿਉਹਾਰ ਤੇ ਮੈਂ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਦਿੰਦਾ। Thank you.